ਔਰ ਥਾਪੀ ਮਾਰ ਦੇ। ਹਾਏ।
ਖੁਸ਼ ਹੈ?
ਉਹ ਲੈ ਚੱਲ।
13 ਦੇ, 13 ਦੇ, 13 ਦੇ।
ਲੈ 17 ਨਹੀਂ, 17 ਕਿਹੜੇ ਹਿਸਾਬ ਨਾਲ ਕਹਿੰਦਾ?
ਮੁੰਨ ਤਾਂ ਸਾਧ ਨੇ ਚੇਲਾ, ਓ ਮੁੰਨ ਤਾਂ ਸਾਧ ਨੇ ਚੇਲਾ, ਤੈਨੂੰ ਨਹੀਂ ਛੱਡਦਾ ਬੇਲਾ।
ਚੱਲ ਐਂ ਦੱਸ ਦੇ।
ਚੱਕ ਫੜ ਲੈ ਪੈਸਾ ਧੇਲਾ 14,000 ਦੇ।
ਹੋ ਗਿਆ ਏ।
ਲੋਕ ਨੇ ਇਹਨਾਂ ਦੇ ਪੈਰੀਂ ਹੱਥ ਆਪਾਂ ਲਾਉਂਦੇ। ਹਾਸਾ ਮਜ਼ਾਕਾ ਸਾਡਾ ਤਾਂ ਬਿੰਦਕਦਾ, ਅਸੀਂ ਤਾਂ ਭੈਣਾਂ ਭਾਈਆਂ ਵਾਲਾ ਨਾਤਾ ਸਾਡਾ।
ਹੂੰ।
ਹਾਂ
ਇੱਕ ਅਸੀਂ ਤਾਂ ਖਾੜਾ ਲਾ ਕੇ ਪ੍ਰੋਗਰਾਮ ਦਿਖਾਉਣਾ ਤੁਹਾਨੂੰ,
ਸਹੀ ਗੱਲ।
ਬਸ
ਦੁਨੀਆ ਦਾ ਦਿਲ ਜਿੱਤਣਾ ਅਸੀਂ ਨੇ। ਕਿਉਂ ਜੀ? ਐ ਮਾਈ ਨੇ ਹੱਥ ਜੋੜ ਲਿਆ,
ਬਸ ਬਾ।
ਹੋਰ ਠੀਕ ਹੈ,
ਕਿੱਥੇ ਤਾਂ ਆਪਾਂ ਜੋੜਨੇ ਤੇ ਇਹਨਾਂ ਦੇ ਸਾਹਮਣੇ।
ਦੇ ਦੇ ਯਾਰ।
ਮਾਈ ਨੇ ਹੱਥ ਬੰਨ ਲਏ।
ਠੀਕ ਹੈ ਬੇ, ਕੋਈ ਚੱਕਰ ਹੀ ਨਹੀਂ ਹੈ
ਮੇਰੇ ਯਾਰ ਤੂੰ ਕੋਈ ਬਾਬਿਆਂ ਦੇ ਇਹ ਰੱਬ ਘਰ ਜਾਣਗੇ, ਕੋਈ ਗੱਲ ਸਮਝ ਲੈ, ਤੂੰ ਮਰ ਜਾਂਦੇ ਨੇ
ਬਸ।
ਨਹੀਂ, ਸਾਡੇ ਸੋਣਾ ਸਾਡੇ 50 ਵੀ ਲੈ ਲੈਂਦੇ ਸੀ, ਨਗ ਲੈਤੇ ਤਾਂ ਘਾਟਾ ਨਾ ਪਵਾ ਸਾਨੂੰ ਏਦਾਂ 50 ਤੇ
ਆਪਣੇ, ਤੂੰ ਵੀ ਤਾਂ ਸਬਰ ਕਰਦੇ ਆਪਾਂ।
ਠੀਕ ਹੈ, ਕਿਵੇਂ ਕਿਵੇਂ ਉਹਦੀ ਵੀ ਸੁਣ, ਕੀ ਕਹਿੰਦਾ ਸੀ?
50 ਰੁਪਏ ਫੜਾ 100 ਦੇ।
ਮਾੜਾ ਪਛਾਣ ਹੋਈ ਬਾਈ, ਬਾਈ ਮਾੜਾ ਮਾੜਾ ਪਛਾਣ ਹੋਈ।
ਆਹ ਦੇਖ ਲਾ ਛੇਲੀ ਤੇ ਛੇਲਾ ਆ, ਆਹ ਡੱਬਾ ਆ।
ਆਹਾ ਬਾਈ ਕਿਹੜੇ ਦਾ ਛੇਲਾ?
ਬੋਲ ਬਈ ਓਏ,
ਇੱਕ ਉਹ ਲਾਲ ਖੜਾ, ਇੱਕ ਉਹ
ਆ ਜਾ ਬਾਈ ਆ ਜਾ। ਇੱਕੋ ਲਾਲ ਹੈ। ਹਾਂ ਕੋਈ ਨਹੀਂ ਕੱਢ ਨਾ, ਇੱਕੋ ਲਾਲ ਕੱਢ।
ਪਰੇ ਹੋ, ਪਰੇ ਪਰੇ ਪਰੇ।
ਲਾਲ ਲਿਖਣਾ ਖੜਾ।
ਖੋਲੀ ਬਾਈ ਇੱਥੋਂ ਵੀਡੀਓ ਲਾਈ ਵੇ, ਇੱਧਰ ਚੌੜਾ ਕਰ ਲੈ ਖਾੜਾ।
ਇਹ ਦੋਨੇ ਆ ਡੱਬੀ ਤਿੰਨਾਂ ਦੱਸ ਕੀ ਮੰਗਦਾ?
ਇੰਨੇ ਕਰ ਲੈ ਉਰਾਂ ਨੂੰ ਚੌੜਾ ਹੋ ਜਾ, ਪਰਾਂ ਮੂੰਹ ਕਰ ਲੈ, ਵੀਡੀਓ ਕਰਨੀ ਨੀਵੀਂ ਕਾਹਨੂੰ ਪਾ ਲਈ ਬਾਈ।
ਕਿਹੜੀਆਂ ਕਿਹੜੀਆਂ ਬਾਬਾ ਜੀ?
ਹਾਂ ਤਿੰਨੇ
ਇੱਧਰ ਹੋ ਸਾਈਡ 'ਚ, ਇੱਥੇ ਹੋ।
ਉਹ ਦਿਓ ਨਾਲ ਇੱਥੇ।
ਤਿੰਨਾਂ ਦੱਸ ਕੀ ਮੰਗਦਾ?
ਹੈਂ
ਮੇਰੀ ਗੱਲ ਸੁਣਾ ਤੂੰ।
ਤੂੰ 19 ਨੂੰ ਛੱਡ, ਹੁਣ ਤੂੰ ਕੀ ਕਹਿੰਦਾ ਤੇ ਹੁਣ ਕਿੱਥੇ ਜਾ ਖੜਿਆ?
ਵੇਚਣੀਆਂ ਕਿੰਨੇ ਦੀਆਂ?
ਕਿਹੜੇ
ਆਹ ਛੋਟੀ ਲਾ ਲਾ ਖਾਣ ਦੀ ਖਾਣ ਨੂੰ।
ਆ ਫੜ ਲੈ।
ਆ ਤਾਂ ਇਹਦੇ ਬਾਂਡੇ ਦਾ ਹੀ ਹੈ ਵਿੱਚ ਵਾਲਾ, ਉਹ ਚੱਲ ਮਾੜਾ ਜਿਹਾ ਫਰਕ ਹੈ।
ਤਿੰਨੇ ਬੱਕਰੇ ਹੀ ਆ। ਕੋਈ ਗੱਲ ਨੀ, ਲੈ ਲਾਂਗੇ ਪੱਠਾ ਹੁਣ ਤਾਂ ਵੀ ਲੈ ਲਾਂਗੇ।
ਚੱਲ ਮੁੱਲ ਸੁਣ ਲਿਆ ਰਾਜੂ ਨੂੰ, ਐ ਦੱਸ ਵੀ ਵੇਚਣੀਆਂ ਕਿੰਨੇ ਦੀਆਂ? ਨਾ ਤੂੰ ਕਹਿਣਾ ਹੈ। ਅਜੇ ਤੱਕ ਕਹਿੰਦਾ 9 ਲੈ ਲਾ ਤਿੰਨਾਂ ਦਾ।
ਠੀਕ ਹੈ
ਹਾਂ ਸਹੀ ਹੈ ਵੀਰੇ, ਮਾਲਕ ਤੁਹਾਨੂੰ ਰਾਜੀ ਰੱਖੇ, ਤੰਦਰੁਸਤੀ ਦੇਵੇ।
ਕਰ ਕਰ ਕਰ
ਬੋਲ
ਪਰੇ ਨੂੰ ਜ਼ੋਰ।
ਲੈ ਕਿਹੜੇ ਦੇ ਆ ਇਹ? ਮੈਨੂੰ ਪਹਿਲਾਂ ਮੂੰਹ ਦਿਖਾਵੇ ਉਹ।
ਕੋਈ ਹੁਣ ਉਰੇ ਆ, ਨੇੜੇ ਆ।
ਤੂੰ ਆ ਰਾਜੀ ਰੱਖੇ, ਲੈ ਦੇ ਫਿਰ।
ਬਾਬਾ, ਅਰਕਾ ਟੱਪੇ ਇੱਕ ਜਣੀ
ਚੱਲ
ਐਦਾਂ ਹਾਂ ਬਾਬਾ ਜੀ ਅੱਗੇ ਆ ਜਾਓ।
ਦੂਈ ਕੁੜੀ ਕਿੱਥੇ ਰਹਿ ਜਾ
ਕੋਈ ਨਾ ਟੱਪਣ, ਕੋਈ ਨਾ।
ਲੈ ਦੱਸ
ਦੂਏ
ਇਹ ਅਸੀਂ ਇਹ ਵੀ ਸਾਡੇ ਬਾਬੇ ਹੀ ਨੇ, ਇਹ ਮੁੰਡੇ ਨਹੀਂ ਹੈਗੇ।
ਇੱਕ ਤੈਨੂੰ ਮੈਂ ਦੱਸਾਂ
ਬਾਈ,
ਆ ਕੇ
ਸੁਣ ਤਾਂ ਲੈ ਮੇਰੀ ਗੱਲ ਸੁਣ ਧਿਆਨ ਨਾਲ।
ਚੌੜਾ ਰੱਖੋ ਖਾੜਾ।
ਪਹਿਲਾਂ ਬਾਬੇ ਲੈਣ ਆਏ ਆ, ਕੋਈ ਆਪਣਾ ਟਾਈਮ ਨਹੀਂ ਖਰਾਬ ਕਰਨਾ ਮੀਂਹ ਦੇ ਵਿੱਚ, ਠੀਕ ਹੈ, ਕੋਈ ਪਾਰ ਨਹੀਂ ਕਰਨਾ, ਸ਼ੌਂਕ ਨਾਲ ਪਾਲਣ ਨਾਲ ਸੇਬ ਵਾਲੇ ਥਾਂ ਤੇ ਜਾਂਦੇ ਆ, ਤੈਨੂੰ ਸੀਸਾਂ ਦੇਣਗੇ
ਬਸ ਸਹੀ ਰੇਟ ਆ ਬਿਲਕੁਲ। ਹਾਂ, ਆਪਾਂ ਕੋਈ ਨਾ ਵਪਾਰ ਨਹੀਂ ਕਰਨਾ, ਸ਼ੌਂਕ ਨਾਲ ਘਰ ਰੱਖਣ ਵਾਸਤੇ ਸ਼ੌਂਕ ਆ, ਸਾਡੇ ਬੱਚੇ ਵੀ ਨੇ ਘਰੇ, ਸਾਨੂੰ ਸ਼ੌਂਕ ਆ, ਠੀਕ ਆ। ਇਹ ਤਾਂ ਹੈ ਨਹੀਂ ਵੀ ਤੈਥੋਂ
ਇਹ ਪੈਸੇ
ਤੇ
ਲੈ ਕੇ ਵਾਧਾ ਕਰਕੇ
ਤੇਰੇ ਚੰਗੇ ਥਾਵੇਂ ਲੱਗਣ।
ਜਿਉਂ ਜਿਉਂ ਵੱਡੇ ਹੋਣਗੇ। ਹਾਂ, ਇਹਨਾਂ ਬਾਬਿਆਂ ਦੇ ਤਾਂ ਹੀ ਲੱਗਦੇ ਆ ਪੈਸੇ, ਚੰਗੇ ਥਾਂ ਹੀ ਲੱਗਦੇ ਆ।
ਹਾਂ ਚੰਗੇ ਥਾਂ ਲੱਗਣ,
ਤੂੰ ਬੋਲਣ ਵਾਲਾ ਫੜ ਇੱਕ ਮਿੰਟ ਖੜਤਾ ਜਾ।
ਮੈਂ ਤਾਂ ਬੋਲ ਪਿਆ।
ਤੇਰੇ ਘਰ 'ਚ ਬਰਕਤ ਹੋਵੇ।
ਮੁੱਲ ਸੁਣ ਲਿਆ ਤੇਰਾ, ਇੱਕੋ ਹੀ ਕਹਿ ਦੇ ਹਾਂ ਨਾ ਵੀ ਐ ਵੇਚਣੀ
ਉਹ ਤੇਰਾ
ਕੋਈ ਇਹ
ਬਸ। ਹੈ ਨਹੀਂ, ਇਹਨਾਂ ਨੂੰ ਤਾਂ
ਹੈ
ਸਾਨੂੰ ਹੋਊਗਾ।
ਫਰਕ ਨਹੀਂ
ਚੌੜਾ ਰੱਖੋ ਖਾੜਾ, ਚੌੜਾ
ਸਹੀ ਗੱਲ ਹੈ, ਚੋੜ ਫੜੀ ਬੈਠੇ 10,000 ਦੇ ਦੇ ਤਿੰਨੇ।
ਬੈਕ ਸਾਈਡ ਹੋ ਜਾ।
ਠੀਕ ਹੈ, ਵਧੀਆ ਵਧੀਆ। ਗੁੱਸਾ ਨਾ ਕਰ, ਗੁੱਸਾ ਨਾ ਕਰ
ਠੋਕਦੇ ਨਹੀਂ। ਨਹੀਂ, ਗੁੱਸੇ ਦੀ ਤਾਂ ਗੱਲ ਨਹੀਂ ਹੁੰਦੀ ਸੌਦੇ 'ਚ। ਸੌਦੇ ਭਾਵੇਂ 5 ਰੁਪਏ ਕਹੇ ਜਾ।
ਫੇਰ।
ਹਾਂ ਤੇਰੀ ਚੀਜ਼ ਆ, ਅਸੀਂ ਲੈਣ ਵਾਸਤੇ ਰੱਖੇ।
ਸ਼ਾਬਾਸ਼, ਜਿਉਂਦਾ ਰਹਿ।
ਤੁਹਾਡੇ ਰੁਪਏ ਤੁਹਾਡੇ।
ਅੱਛਾ,
ਗੁੱਸਾ ਨਾ ਕਰੀ, ਨਹੀਂ ਤੈਨੂੰ ਪਿੱਛੋਂ ਪੰਜ ਮਾਰੀ।
ਅੱਜ ਤੇਰਾ ਭਲਾ।
ਲਾ ਲਾ ਤੂੰ ਬਈ।
5 5 5 5000 ਰੁਪਏ
ਲੈ ਪੂਰਾ ਕਰ
ਕਿਵੇਂ ਆ?
ਮੰਗਦਾ ਜੀ ਇਹਨਾਂ ਦੇ।
ਹਾਂ।
ਪੰਜ ਪੰਜ ਨਹੀਂ, 6-6 ਹਜ਼ਾਰ ਹੋ ਗਿਆ, 18,000।
ਨਹੀਂ ਨਹੀਂ ਵੀਰੇ,
ਉਹ ਪਿਛੇ ਓਏ ਛੱਡ 18 ਨੂੰ
ਵੀਰੇ,
ਉਹ ਯਾਰ ਤੂੰ 1.25 ਲੱਖ ਮੰਗ ਲਾ ਤਿੰਨਾਂ ਦਾ ਯਾਰ, ਕੋਈ ਚੱਕਰ ਹੀ ਨਹੀਂ ਹੈ।
ਨਾਲੇ 12 ਨੂੰ। ਮੇਰੇ ਯਾਰ ਤੂੰ ਕੋਈ ਬਾਬਿਆਂ ਦੇ ਇਹ ਰੱਬ ਘਰ ਜਾਣਗੇ, ਕੋਈ ਗੱਲ ਸਮਝ ਲੈ, ਊਂ ਮਰ ਜਾਂਦੇ ਨੇ
ਬਸ।
ਨਹੀਂ ਸਾਡੇ ਸੋਹਣਾ, ਸਾਡੇ ਪੈਸੇ ਹੁੰਦੇ ਖੁਸ਼ੀ ਦੇ, ਅਸੀਂ ਤਾਂ
ਆਪਣੇ, ਊਂ ਵੀ ਤਾਂ ਸਬਰ ਕਰਦੇ ਆਪਾਂ।
ਹਾਂ,
ਅਸੀਂ ਤਾਂ ਖੁਸ਼ੀ ਤਾਂ ਮੰਗਤੇ ਆ।
ਖੁਸ਼ੀ ਵਾਲੇ ਦੇ ਬੂਹੇ ਮੰਗ ਕੇ ਲੈ ਕੇ ਆਉਣੇ ਹਨਾ, ਤੇ ਖੁਸ਼ੀ ਦੇ ਪੈਸੇ ਅਸੀਂ ਮੰਗਦੇ ਹਾਂ, ਖੁਸ਼ੀ ਤੁਹਾਡੇ ਬੂਹੇ ਤੇ ਆਉਂਦੇ ਆ, ਤੁਹਾਡੇ ਬੂਹੇ ਤੇ
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਚ।
ਖੁਸ਼ੀ ਦੇ ਨਾਲ ਤੋਰ ਰਾਣੀਏ।
ਮੰਗਣ ਆਉਣੇ ਆ ਤੇ ਹੱਸ ਕੇ ਸਾਨੂੰ ਤੋਰ, ਕਿਉਂ ਸਾਡੇ ਨਾਲ ਜਿੱਦ ਕਰਦਾ ਤੂੰ?
ਹਾਂ,
ਬੋਲ ਬੋਲ ਬੋਲ, ਤੂੰ ਬੋਲਣਾ ਯਾਰ।
ਮੈਂ ਤਾਂ ਬੋਲਦਾ।
ਜੈ
11,000, 11.5 ਦੇ ਦਿੰਦੇ, ਉਰਾਂ ਕਰ ਹੱਥ।
ਬੇ ਦੇ ਦੇ ਬਿੱਲੀਆਂ ਜਾਂ
12 ਤੋਂ ਦੁੱਧ
12,000 ਦੇ ਹੋ ਗਏ।
ਚੱਲ।
ਕਿਉਂ
ਉਹ ਹੋ ਗਏ ਬਾਈ, ਠੀਕ ਹੈ। 4 ਤੀਆ 12, ਠੀਕ ਹੈ।
ਲੈ ਐਂ ਕਦੋਂ ਵੱਜਦਾ?
ਇੰਨੇ ਇੰਨੇ ਹੀ ਨਾ ਹੈ।
ਕਰੰਟ ਲੱਗ ਗਿਆ ਤੇਰੇ।
ਭੱਜ ਨਾਲੇ ਕਰੰਟ ਵਾਲੀ, ਤੂੰ ਕਰੰਟ ਲਾਈ ਦੇ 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 ਵੀਰੇ, ਰਾਜੀ ਰੱਖੇ ਤੈਨੂੰ ਹੈ ਨਾ।
ਦੇ ਦੇ ਦੇ
ਐ ਮਾਈ ਨੇ ਹੱਥ ਜੋੜ ਲਿਆ,
ਬਸ ਬਾ।
ਹੋਰ ਠੀਕ ਹੈ,
ਕਿੱਥੇ ਤਾਂ ਆਪਾਂ ਜੋੜਨੇ ਤੇ ਇਹਨਾਂ ਦੇ ਸਾਹਮਣੇ।
ਦੇ ਦੇ ਯਾਰ।
ਮਾਈ ਨੇ ਹੱਥ ਬੰਨ ਲਏ।
ਠੀਕ ਹੈ, ਵੇਚ।
ਚੁੱਪ ਕਰ ਓਏ, ਇੱਧਰ ਆ
ਉੱਤਰ ਜਾਣਾ ਦੇਖਿਆ ਮਾੜਾ ਖੁੱਲਾ ਕਰ ਲਓ।
ਬਾ ਹੁਣ ਇਹ ਤੋਂ ਉੱਪਰ ਭਾਈ ਦੇਖ ਕੇ ਸੋਚ ਸਮਝ ਕੇ ਲਾਇਓ।
ਬਾਈ ਚੱਕ ਇੱਥੇ ਖੜ, ਗੱਲ ਸੁਣ ਲੈ ਮੇਰੀ।
ਨਹੀਂ ਜੀ, ਬਿਨਾਂ ਪੁੱਛੇ ਨਹੀਂ ਲਾਉਂਦੇ।
ਹਾਂ ਨਾ,
ਕਿੱਥੇ ਤਾਂ ਰੱਬ ਲੋਕ ਨੇ ਇਹਨਾਂ ਦੇ ਪੈਰੀਂ ਹੱਥ ਆਪਾਂ ਲਾਉਂਦੇ।
ਹਾਂ
ਹੂੰ।
ਹਾਸਾ ਮਜ਼ਾਕਾ ਸਾਡਾ ਤਾਂ ਬਿੰਦਕਦਾ, ਅਸੀਂ ਤਾਂ ਭੈਣਾਂ ਭਾਈਆਂ ਦਾ ਨਾਤਾ ਸਾਡਾ ਇੱਕ, ਅਸੀਂ ਤਾਂ ਖਾੜਾ
ਬਸ
ਸਹੀ ਗੱਲ।
ਲਾ ਕੇ ਪ੍ਰੋਗਰਾਮ ਦਿਖਾਉਣਾ ਤੁਹਾਨੂੰ, ਦੁਨੀਆ ਦਾ ਦਿਲ ਜਿੱਤਣਾ ਅਸੀਂ ਨੇ।
ਬਸ,
ਕਿਉਂ ਜੀ? ਗੱਲ ਸੁਣ ਲੈ ਮੇਰੀ।
ਦੱਸ ਮੇਰਾ ਵੀਰ,
ਉਹ ਮਾਈ ਨੇ ਵਿਚਾਰੇ ਨੇ ਕਿੱਡੇ ਹੱਥ ਜੋੜੇ ਨੇ, ਕਿੱਥੇ ਤਾਂ ਆਪਾਂ ਇਹਨਾਂ ਦੇ ਗੋਡੀਆਂ ਹੱਥ ਲਾਈਏ।
ਦੇਖੇ ਤੂੰ ਵਿੱਚ ਨੂੰ
ਨਹੀਂ, ਹੱਥ ਤਾਂ ਪਾ ਵੀ ਲਾ ਦੇ।
ਲੈ ਤੈਨੂੰ ਲੱਗੂਗੀ ਹੁਣ ਬੜੇ ਬੋਕ ਦੀ ਸੌਂ।
ਇੱਥੇ ਰੱਖ।
ਵੇਚਤੇ ਬੱਕਰੇ 12,500 ਦੇ,
ਨਾ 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 ਪਾਓ।
ਫੇਰ ਪੰਜ ਵਧਾਤਾ
13,000 ਦੇ ਹੋ ਗਏ। ਬਸ ਬਸ ਦੇ ਦੇ ਨਾ ਹੁਣ
ਉਹ ਦੇ ਦੇ, ਸਹੀ ਆ।
ਸਹੀ ਆ, ਸਹੀ ਆ।
ਨਾ, ਹੁਣ ਨਾ, ਨਾ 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 ਨਾ,
ਉਹ ਠੀਕ ਆ ਹੁਣ, ਉਹ ਠੀਕ ਆ, ਤੇਰੇ ਪੱਖ ਚ ਆ ਗੱਲ
ਤੇਰੇ ਹੱਕ ਚ ਆ ਮੈਂ।
ਤੇਰੇ। ਉਹ 100 ਭੈੜੀ ਪਾਤੀ ਉਹ ਕਣੇ ਬੋਕਦੀ।
ਬਾ ਹੁਣ ਰਾਜੂ ਠੀਕ ਆ, ਬਸ ਸਹੀ ਹੈ ਇਹਦੇ ਇੰਨੇ ਦੇ, ਠੀਕ ਆ ਨਾ?
ਹਾਂ
ਪਰੇ ਨੂੰ ਹੋ, ਪਰੇ ਨੂੰ, ਪਰੇ ਨੂੰ, ਪਰੇ ਨੂੰ, ਇੱਥੇ।
ਹਾਂ
ਸਿਰ ਮਾਰੀ ਉਹਦਾ
ਹਾਂ,
ਹਾਂ,
ਤਪਲੇ ਵਾਂਗੂ।
ਇਹ
ਹੁਣ ਕੀ ਕਸਰ ਰਹੇਗੀ
17,000 ਤੇ ਲੈ ਤੂੰ ਘੱਟ ਨਹੀਂ।
ਨਾ ਨਾ, ਅੱਜ ਤਾਂ ਨੀ ਲੈਣੇ 17 ਦੇ,
ਹੈ? ਕੀ ਗੱਲ ਆ? ਕੀ ਗੱਲ ਬੌਲੇ ਨੇ ਇਹ?
ਅੱਜ ਤਾਂ ਨੀ ਲੈਣੇ 17 ਦੇ, ਤਾਂ 15 ਦੇ।
ਪਿਛਲੀ ਕੁੜੀ ਦੀ ਫੋਟੋ ਆਉਣ ਦੇ, ਉਹ ਵੀ ਆਪਣੀ ਗਰੁੱਪ ਦੀ ਹੈ, ਭੈਣ ਹੈ ਵਿਚਾਰੀ ਬਾਂਡੇ।
ਗੁਰੂ ਆ ਮੇਰੀ।
ਗਾ
ਗੁਰੂ ਸਾਡੀ ਵੀ ਗੁਰੂ ਹੈ, ਸਾਡਾ ਜਿਹੜਾ ਨਾ ਗੁਰੂ ਹੈ, ਤੇਰੀ ਜ਼ਿਆਦਾ ਗੁਰੂ ਹੈ, ਮੇਰੀ ਵੀ ਗੁਰੂ ਹੈ।
ਹੋਰ ਠੀਕ ਆ।
ਉਹ ਫੜਾ ਦੇ ਵੀਰੇ, ਠੀਕ ਹੈ।
13,000, 13 ਦੇ,
17 ਤੋਂ ਘੱਟ।
ਲੱਗ 17
13 ਦੇ,
ਕੀ ਰਹਿ ਗਿਆ ਪਿੱਛੇ?
ਨਹੀਂ, 17 ਕਿਹੜੇ ਹਿਸਾਬ ਨਾਲ ਕਹਿੰਦਾ?
13 ਦੇ। ਮੁੰਨ ਦਾ ਸਾਧ ਨੇ ਚੇਲਾ, ਓ ਮੁੰਨ ਤਾਂ ਸਾਧ ਨੇ ਚੇਲਾ, ਤੈਨੂੰ ਨਹੀਂ ਛੱਡਦਾ ਬੇਲਾ।
ਚੱਲ ਐਂ ਦੱਸ ਦੇ।
ਚੱਕ
ਫੜ ਲੈ ਪੈਸਾ ਧੇਲਾ, 14,000 ਦੇ।
ਹੋ ਗਿਆ ਓਏ।
ਹੋ ਗਏ ਬਾਈ, ਸਹੀ ਆ।
ਠੀਕ ਆ, ਹੁਣ ਵਧੀਆ ਰਹੇਗਾ ਉਹ, ਹੁਣ ਠੀਕ ਆ, ਉਹ ਠੀਕ ਆ ਹੁਣ।
ਉਹ ਇੰਨੇ ਬੰਦੇ ਆਖੀ ਜਾਂਦੇ ਸਹੀ ਆ ਯਾਰ,
ਮੰਨ ਗੱਲ ਨੂੰ।
ਸਹੀ ਗੱਲ ਆ, ਬਾਬਿਆਂ ਦੇ ਘਰੇ ਜਾਣੀ ਹੈ ਚੀਜ਼।
ਤੇ ਬੰਦੇ ਬਾਬਿਆਂ ਦੇ ਘਰੇ ਚੀਜ਼ ਜਾਣੀ ਆ ਇਹ।
ਤੂੰ 16 ਦੀ ਲੈ ਜਾ ਬਸ ਹੋਰ।
ਉਹ ਮੰਨ ਮੇਰੀ ਗੱਲ, ਲੋਟ ਆ
ਨਾ ਨਾ ਨਾ,
ਹੈ ਉਹ ਖੜ
ਜੂਗੀ ਕਹਾਣੀ।
ਅਸੀਂ
ਖੜ ਮੀਆਂ, ਖੜ ਖੜ ਖੜ
ਖੜ ਜਾ, ਖੜ ਖੜ ਖੜ
14.5 ਦੇ ਵੀ ਲੈਣੇ ਬਸ।
ਖੜ ਖੜ ਤੁਹਾਰੀ, ਓਏ ਖੜ, ਉਰੇ ਆ, ਉਰੇ
ਖੜ ਖੜ ਖੜੋ
ਭੈਣ ਮੈਂ
ਆ, ਉਰੇ ਆ।
ਬਾਬੇ ਜੀ, ਖੜੋ
ਫੁੱਲ ਹੋ ਗਈ।
ਤੂੰ ਤਾਂ ਪੈਸੇ
ਬਾਬਾ ਜੀ।
ਐ ਨਾ ਭੱਜ ਕੇ।
ਵਧਾਈ ਜਾਂਦੇ ਹੋਗੇ।
ਨਹੀਂ ਜੀ, ਚੀਜ਼ ਦੇ ਪੈਸੇ ਵਾਧੇ ਹੁੰਦੇ ਆ।
ਆ ਫਿਰ ਸਹੀ ਆ।
ਹਾਂ, ਗੱਲ ਸੁਣ ਲੈ
ਨਹੀਂ ਨਹੀਂ, 16 ਦਾ 1 ਰੁਪਿਆ।
ਨਹੀਂ, ਹੁਣ ਸੁਣ ਲੈ ਲਾਸਟ।
ਮੇਰੀ, ਹੁਣ ਤੈਨੂੰ ਲਾਂਗੜੇ ਗਧੇ ਦੀ ਸੌ 14,500 ਦੇ।
ਨਾ ਨਾ ਨਾ
ਨਿਬੜ ਗਈ ਗੱਲ।
ਚੱਲ ਠੀਕ ਆ, ਉਹ ਠੀਕ ਆ।
ਨਾ, 16 ਦੇ ਤੈਨੂੰ ਕਹਿਦਾ ਮੈਂ।
ਜਾ 15 ਦੇ ਭੱਜ ਜਾ
15 ਦੀ ਆ ਓਏ, 15 ਦੇ ਆ, ਫੜਾ ਦੇ, ਫੜਾ ਦੇ 15 ਦੇ ਆ, ਛੱਡ ਪਰਾਂ।
ਤੇਰੀ ਮਾਂ ਨੂੰ ਤੇਰਾ ਵੱਡੇ
ਮੁੰਨ ਤਾਂ ਚੇਲਾ।
ਲੈ ਜੀ ਮੁੰਡਾ ਫੜ।
ਰਾਜੂ, ਤੇਰੀ ਮਾਂ ਨੂੰ ਪੈਸੇ ਵਧਾ
ਮੇਰੀ ਮਾਤਾ ਗਈ ਸੀ ਵਿਆਹ ਚ।
ਲੈ ਫੜ ਮੁੰਡੇ, ਕਿੱਧਰ ਆਪਣੇ ਨਾਲ
ਐਂ ਤਾਂ ਕਰਕੇ ਦਿਖਾ ਦੇ।
ਕਰਦੇ ਆ।
ਬਈ ਇੱਧਰ ਹੋ ਜਾ।
ਵਧੀਆ ਨੇ ਨਾ ਸਿਰੇ ਦਾ ਮਾਲ ਆ।
ਮਾਲ ਠੀਕ ਹੈ ਜੀ।
ਜਦ ਆਪਾਂ ਸਿਰੇ ਦੀ ਮਾਲ ਵੀ ਸਿਰੇ ਦਾ, ਆਪਾਂ ਕਿਹੜਾ ਮਾੜੇ ਆ?
ਬਹੁਤ ਆਰਾਮੀ
ਬਹੁਤ ਹਰਾਮੀ ਬੰਦਾ ਹੈ ਕਹਿੰਦੀ।
ਲੈ ਫੜੋ,
ਵਾਹ ਮਾਈ
ਦੇਖੀ, ਲੈ ਪੈਸੇ ਦੇ।
ਆ, ਸਾਰੀ ਮਾਈ ਦੀ ਹੈ ਬਈ ਤੇਰੇ ਵਾਲੀ।
ਪੈਸੇ ਦੇਣੇ ਜੀ। ਹਾਂ ਹਾਂ, ਲੈ ਬਾਈ ਉਹ ਫੜੀ। ਇਹ ਵਿੱਚ ਲਾ ਲਿਓ ਨਾ।
ਓਏ ਬਿੰਦ ਖਾਸਣਾ ਖੇਡਣਾ ਕੀ ਆਪਾਂ ਇੱਥੇ ਲੈ ਕੇ ਜਾਣਾ?
ਖੜੀ ਹੋਇਆ। ਓਹੋ ਕੀ ਆ, ਇੱਥੋਂ ਲੈ ਕੇ ਜਾਣਾ।
ਤੇਰਾ ਹੀ ਹੈ ਵੀ।
ਅਸੀਂ ਤਾਂ ਇਹਨਾਂ ਦਾ ਰੱਬ ਵਰਗਾ ਸਤਿਕਾਰ ਕਰਦੇ ਆ ਬਾਬਿਆਂ ਦਾ ਵੀ ਮੰਡੀਆਂ ਚ ਆਉਣ,
ਫੜੀ ਮੜਾ।
ਮੋਟੇ
ਮੇਰੀ ਤਾਂ ਬਾਂਹ
ਹਾਂ,
ਮਾਰ ਲਈ
ਰੌਣਕ ਮੇਲਾ ਵਧੇ।
ਦੁਖੀ ਜਾਂਦੀ।
ਕਿਉਂ ਜੀ?
ਇੱਕ ਹੋਰ ਖਰੀਦਣਾ ਤਾਂ ਤਿੰਨ ਮਾੜੇ।
ਕੋਈ ਨਹੀਂ, ਕੋਈ
ਓਏ ਕੱਪੜੇ ਖਾਂਦੇ ਨੇ ਯਾਰ ਤੇਰੇ ਵੀਰੇ, ਇੱਧਰ ਹੋ, ਕੱਪੜੇ ਖਾਂਦੇ ਆ। ਵੀਡੀਓ ਤਾਂ ਦਿਖਾ ਦੇ ਉਹਨਾਂ ਨੂੰ।
ਆਏ ਨਾਚੇ ਹੋਰ ਦੇਖ ਲੈ ਫਿਰ ਇੱਕ।
ਹੈ ਚੌੜਾ ਕਰ ਖੜਾ, ਵੀਡੀਓ ਚ ਆਉਣ ਦੇ ਮੇਮਣੇ ਚੌੜਾ ਕਰ ਮੀਆਂ।
ਹਾਂ,
ਲੈ ਬਾਈ 15 ਦੇ
ਕੱਢ ਲਿਆ ਉਹ ਇੱਧਰ ਦੇ ਕਰ ਦੇ ਗੱਲ। ਆ 500 ਸਾਈ ਵਾਲਾ ਵਿੱਚੇ ਮੋੜੋ
ਉਹ ਬਾਈ ਚੌੜਾ ਕਰ ਖਾੜਾ ਮੜ ਜਾ। ਪਾਤਾ ਜੀ ਪਾਤਾ,
500 ਰੁਪਏ ਆ ਗਿਆ।
ਇਹ ਆ ਵਿੱਚੇ ਪਾਓ ਜੀ ਸਾਈ ਵਾਲਾ ਵੀ।
ਮਾੜਾ ਖੁੱਲਾ ਕਰ ਖਾੜਾ ਬਈ। ਆ ਮੋਬਾਈਲ ਆਪਣਾ ਵੀਡੀਓ ਲਾ ਕੇ ਰੱਖੀ
ਲੱਗੀ ਹੋਈ ਆ।
ਤਿੰਨੇ ਵਧੀਆ ਨੇ ਹਨਾ?
ਜੀ। ਇੱਕ ਨੰਬਰ ਮਾਲ ਹੈ, ਉਹਦੇ ਨੂੰ ਵਧੀਆ। ਉਹ ਨਿਆਣੇ ਵੀ ਤੇ ਖਾਨ ਸਾਹਿਬ,
ਉਹ ਨਿਆਣੇ ਤੇ ਉਹ ਨਿਆਣੇ
ਹਾਂ,
ਉਹ ਨਿਆਣੇ ਤੇ ਉਹ ਮੈਂ ਤਾਂ ਇੱਕ ਉਹਨੂੰ ਤਾਂ ਸਿਰੇ ਚਾੜ ਕੇ ਛੱਡਿਆ, ਸਿਰੇ ਵਾਲੀ ਪੌੜੀ ਤੇ,
ਤੂੰ ਹੀ ਲਟਵਾਈ ਵੈਸੇ ਐਵੇਂ ਲੱਗਾ ਤੇ ਇੰਨੇ ਲੈ ਲੈ ਇੰਨੇ ਲੈ ਲੈ। ਅੱਜ ਕਿੰਨਾ ਫੜ ਫਿਰ।
13.5 ਹੋ ਗਏ ਜੀ,
ਬਾਈ ਮਾੜਾ ਖੁੱਬ ਸਾਈਡ ਨੂੰ ਰਹੀ।
ਸਿਰੇ ਵਾਲੀ ਪੌੜੀ ਤੇ ਲਾ ਕੇ ਉਹਨੂੰ ਛੱਡਿਆ।
ਐਵੇਂ ਲੱਗਿਆ ਪੈਸੇ ਕਰਾਉਣ ਖਰਾਬ ਹੈ ਸਾਡੇ।
ਅੱਛਾ
ਕਿੰਨੇ ਹੋ ਗਏ?
13.5 ਜੀ।
14।
ਆ ਜਾ ਵੀਰੇ, ਜਾ ਨੇੜੇ ਆ।
ਦੇ ਬਈ ਪੈਸੇ।
1
ਉਹ ਉਧਰ ਤਾਂ ਕਰ ਲੈ ਵੀਡੀਓ ਕਰੀ।
2 3 4
ਤੇਰੇ ਕੋਲ ਕਿਹੜੇ ਆ ਨਾ ਬੀਟਲ ਦੀਆਂ ਨਸਲਾਂ ਰੱਖੀਆਂ ਘਰੇ? ਕਿਹੜੇ ਪਿੰਡ ਤੇਰਾ?
6 7 8 ਹਾਂ 9 10 11 12 13
ਮੰਡੀ ਕਲਾਂ ਰਾਮੀ ਵਾਲਾ ਪਿੰਡ।
ਸਕੂਲ ਗਿਆ ਸੀ ਅੱਜ?
ਨਾ,
14
ਹੋਰ
ਖੁਸ਼ ਹੋ ਬਾਈ?
ਇੱਥੇ ਹੀ ਆ ਸਵੇਰ ਦਾ।
ਦੇਖਿਆ ਹੀ ਨਹੀਂ ਮੈਨੂੰ ਤਾਂ।
ਛੋੜ ਕਰ ਦੋ ਬਾਬਾ ਯਾਰ, ਖੁਸ਼ ਹੋ ਗਏ।
ਹੈ ਅੰਦਰ ਬੈਠਾ ਸੀ ਨਾ, 2 ਘੰਟੇ ਅੰਦਰ ਬਹਿ ਜਾਂਦੇ ਆ।
ਖੁਸ਼ ਹੋ ਕੇ ਬਾਬਿਆਂ ਨੂੰ ਚਾਹੇ ਕੁਛ ਕਰ
ਮੀਂਹ ਆ ਗਿਆ ਤੇ ਪਹਿਲਾਂ ਬਾਬਾ ਅਸੀਂ ਗੱਡੀ 'ਚ ਬਹਿ ਗਏ।
ਇਹ ਮੇਰਾ ਗੁਆਂਢੀ ਹੈ ਤਾਂ 5 ਕਿਲੋਮੀਟਰ ਹੀ ਹੈ ਮੈਨੂੰ,
ਤੇ ਤਾਂ ਭਾਈ ਭਾਈ ਹੋ।
ਆ ਫੜੇ ਰਮਨ।
ਰਾਮਪੁਰੇ ਦੇ ਨਾਲ ਹੀ ਹੈ ਬਾਰਡਰ ਉੱਤੇ। ਖੁਸ਼ ਹੋ ਕੇ ਕਰਦੇ ਛੋੜ ਇਹਨਾਂ ਨੂੰ।
ਕੀ ਕਰੂਗਾ 500?
ਦੇਖਦੇ ਆ ਜੀ, ਦਿਲਬਾਜ਼ ਆ ਬੰਦਾ ਤਾਂ। ਉਧਰ ਨੂੰ ਮੂੰਹ ਕਰ ਪਰਾਂ ਨੂੰ।
ਐਵੇਂ ਕਰਨਾ 50 ਰੁਪਏ 50 ਦੇ ਅੱਧਾ 100 ਰੁਪਏ ਦੇਣਾ ਆਈ ਨਾ।
ले अद्धा जन्म तेरा अपने सनो बनाया, तू क्यों कर दे लागो 100 रुपया दे,
ਉਹ 100 ਦੇ ਦੇ, 100 ਦੇ ਦੇ, ਉਹ 100 ਦੇ ਦੇ,
ਸੋਹਣਾ ਮੈਂ
ਓਏ ਦੇ ਦੇ ਉਹ 100, ਸਾਧ
ਉਹ 100 ਦੇ ਦੇ, ਮਹਿੰਗਾ
100 कोई
ਲੋਕ ਨੇ, ਦੇ ਦੇ
ਸਸਤਾ ਨਹੀਂ ਹੁੰਦਾ।
ज्यादा नहीं है,
100 ਦੇ ਦੇ।
ਦੇ ਦੇ ਯਾਰ।
ਉਹ ਤਿੰਨ ਨਾਗਾ ਹੈ।
ਲਿਆ 200 ਰੁਪਏ ਦਿਓ, ਲਿਖਾਈ ਅਸੀਂ ਕਰਾ ਦਾਂਗੇ 100।
ਹੈ
100 कोई ज्यादा नहीं है।
ਸੋਹਣਾ 50 ਵੀ ਲੈ ਲੈਂਦੇ ਸੀ ਨਕਲ ਲੈਤੇ ਤਾਂ ਘਾਟਾ ਨਾ ਪਵਾ ਸਾਨੂੰ ਏਦਾਂ
ਠੀਕ ਹੈ,
ਕਿਵੇਂ ਕਿਵੇਂ ਉਹਦੀ ਵੀ ਸੁਣ,
50 ਤੇ 50 ਰੁਪਏ
100
ਕੀ ਕਹਿੰਦਾ ਸੀ?
ਮਾੜਾ ਪਛਾਣ ਹੋਈ ਬਾਈ,
ਰੁਪਏ ਟੁੱਟੇ ਹੈ ਨਹੀਂ।
100 ਦੇ
ਬਾਈ ਮਾੜਾ ਮਾੜਾ ਪਛਾਣ ਹੋਇਆ।
100 100 ਦੇ ਦੋ 500 ਦੇ ਮੈਂ
ਤੁਸੀਂ ਐਂ ਕਰੋ ਜੀ, ਇਹਨੂੰ 200 ਰੁਪਇਆ ਦੇ ਦਿਓ ਆਪਣੀ ਲਿਖਾਈ ਦਾ, ਤੇ 100 ਰੁਪਇਆ ਛੋੜ ਕਰਕੇ ਤੀਜਾ ਨਾਗ ਆਪਣਾ ਲਿਖਾ ਦੂਗਾ।
ਲਿਖਾਈ ਵੀ ਸਾਨੂੰ ਦੇਣੀ ਪੈਣੀ ਆ।
ਹਾਂਜੀ, ਤੁਸੀਂ 200 ਦਿਓ ਜੀ ਗੱਲਾਂ।
ਕੀ ਦੇ ਮੈਂ ਹੁਣ ਇਹਨੂੰ? ਹੁਣ
ਚੱਕ ਓਏ ਆਪਦਾ ਲਿਖਿਆਈ ਦੇ ਕੇ ਪਰਚੀ ਦੇ।
ਇੱਕ ਮੁੰਡਾ ਨਾਲ ਜਾ, ਮੁੰਡਾ ਤੂੰ ਨਾਲ ਜਾ, ਜਾ ਕੇ ਆਪਾਂ ਲਿਖਾਈ ਦਿੱਤੀ ਆ ਜੀ, ਆਪਣਾ 300 ਲੱਗਣਾ ਸੀਗਾ, ਠੀਕ ਹੈ, ਉਹ 100 ਰੁਪਇਆ ਨੇ ਆਪਾਂ ਲਿਖਾਈ ਦਿੱਤੀ ਆ ਜੀ, ਆਪਣਾ 300 ਲੱਗਣਾ ਸੀਗਾ, ਠੀਕ ਹੈ, ਉਹ 100 ਰੁਪਇਆ ਨੇ ਆਪਾਂ ਨੂੰ ਛੋੜ ਕਰਤਾ।
ਇਹ ਤਾਂ ਮੈਥੇ ਲਿਆ ਕੇ ਦੇਣੇ ਸੀ ਮੈਨੂੰ ਸੀ। ਇਹ ਤਾਂ ਮੈਥੇ ਲਿਆ ਕੇ ਦੇਣੇ ਸੀ ਮੈਨੂੰ ਸੀ।
ਇੱਕ ਦੀ ਲਿਖਾਈ ਆਪਣੀ ਉਹ ਕਰਾਊਗਾ। ਆ ਗਈ ਸਮਝ ਚ ਨਾ?
ਹਾਂਜੀ ਠੀਕ ਹੈ।
ਹੋਰ ਬਾਬਾ ਜੀ ਕੀ ਲੈਣਾ?
ਹਾਂਜੀ ਆ ਰਾਜੂ ਬਾਈ ਨੇ ਤੇ ਇਹਨੇ ਲੈ ਕੇ ਤੇ ਸਾਨੂੰ ਮੇਮਣੇ ਜਿਹੜੇ ਭੇਲੇ ਰਾਜੂ ਨੇ ਬਾਈ ਨੇ ਸਾਡੇ ਨੇ
ਠੀਕ ਹੈ ਜੀ।
ਤਾਂ ਰੱਖੋ ਕਮਾਇਲ ਕੈਮਰਾ।
ਆ ਬਾਈ ਦਾ ਮੈਂ ਨਾਂ ਨਹੀਂ ਕੀ ਰਾਮਪੁਰ ਵਾਲੇ ਖਾਨ ਨੇ ਲੈ ਕੇ ਦਿੱਤੇ ਆ।
ਖਾਨ ਰਾਮਪੁਰਾ ਜੀ, ਮਹੰਤ
ਆ ਮੇਮਣੇ ਸਾਨੂੰ ਵਿਚਾਰਿਆਂ ਨੇ। ਦੇਖੋ ਇਹ ਵਧੀਆ ਨਸਲ ਆ ਕਿਵੇਂ ਆ। ਜੇ ਤਾਂ ਹੋਏ ਵਧੀਆ ਫਿਰ ਤਾਂ ਸਾਵਾ ਸੇ ਆ ਇਹਨਾਂ ਨੂੰ, ਨਹੀਂ ਫਿਰ ਅਗਲੀ ਮੰਡੀ ਤੇ ਇਹਨਾਂ ਨੂੰ ਮੈਂ ਘੇਰ ਹੀ ਲੈਣਾ।
ਬਾਬਾ ਜੀ ਘੇਰੋਗੇ ਕਾਹਨੂੰ, ਅਸੀਂ ਮੇਮਣੀ ਮੁੱਲ ਲੈ ਲਾਂਗੇ ਤੁਹਾਤੋਂ, ਦੋਏ ਜਣੇ ਸਾਂਝੇ।
ਹਾਂ, ਅਸੀਂ ਮੁੱਲ ਲਾਂਗੇ ਸੋਤੋਂ ਨਾ ਫਿਰ ਤਾਂ ਇਹ ਤਾਂ।
ਚੱਲ ਹੁਣ ਹੁਣ ਥਾਪੀ ਮਾਰ ਦੇ। ਹਾਏ।
ਖੁਸ਼ ਹੈ?
ਉਹ ਲੈ ਚੌਥਾ ਕਿਹੜਾ ਤੇਰੇ ਕੋਲ ਦਿਖਾ ਕਿਹੜਾ।
ਇੱਕ ਇੱਥੋਂ ਹੀ ਲੈ ਲੈਨੇ ਫਿਰ ਜੇ ਚੰਗਾ ਤਾਂ। ਆਹੋ, ਫਿਰ ਕਾਹਦੇ ਵਾਸਤੇ ਮੀਂਹ ਆਉਂਦਾ ਹੈਗਾ?
ਵੀਡੀਓ ਬਣ ਹੈ।
ਨਹੀਂ ਨਹੀਂ, ਹੋਰ ਦੇਖਦੇ ਆ, ਹੋਰ ਦੇਖਦੇ ਆ ਇਹਨਾਂ ਨੂੰ ਬੰਨ। ਇੱਥੇ ਕਿੱਥੇ ਖੜਾ ਮੈਂ ਕੋਲ ਇਹਨਾਂ ਨੂੰ?
ਇੱਥੇ ਬੰਨ ਲਓ, ਕੋਈ ਨਹੀਂ।
ਇੱਥੇ ਹੀ ਬੰਨੇ ਰਹਿਣ ਦੇ।
ਆ ਫੜੀ ਯਾਰ ਫੋਨ
ਕੋਈ
ਉਹ
ਮਾੜਾ ਜਿਹਾ ਇੱਕ ਮਿੰਟ।
ਨਾ।
ਤੇਰੇ ਕੋਲੇ ਬੰਨੇ ਤਾਂ ਤੂੰ ਜਾ ਕੇ ਲਿਖਾਇਆ ਅੱਗੇ। ਉਹ ਜਾ।